ਜ਼ਿਲ੍ਹੇ ਦੇ ਪਿੰਡ ਸਾਜਲੀ ਵਿਖੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਕੇ ਇੱਥੇ ਪਹੁੰਚ ਰਹੇ ਨੇ ਹੁਣ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਫੁੱਲਾਂ ਦਾ ਗੁਲਦਸਤਾ ਪੇਂਟ ਕਰਕੇ ਮੁੱਖ ਮਹਿਮਾਨ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਨ ਨਾਲ ਹੀ ਮੈਂ ਵਿਧਾਇਕ ਸ਼੍ਰੀਮਤੀ ਨਰਿੰਦਰ ਕੌਰ ਭਰਾਜ ਜੀ ਦਾ ਨੂੰ ਸੱਦਾ ਦੇਣਾ ਕਿ ਉਹ ਆ ਕੇ ਮੁੱਖ ਮਹਿਮਾਨ ਜੀ ਦਾ ਸਵਾਗਤ ਕਰਨ ਮੈਡਮ ਨਰੇਂਦਰ ਕੌਰ ਭਰਾਜ ਐਮ ਐਲ اے ਸੰਗਰੂਰ ਪੰਜਾਬ ਦੀ ਸ਼ਾਨ ਪੰਜਾਬੀਆਂ ਦਾ ਮਾਣ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਸਿੰਘ ਮਾਨ ਜੀ ਦਾ ਮੈਂ ਸੰਗਰੂਰ ਪਹੁੰਚਣ ਤੇ ਜੀ ਆਇਆਂ ਕਹਿੰਦੀ ਆ ਸੋ ਜਿੰਨੇ ਵੀ ਹਲਕੇ ਤੋਂ ਇਲਾਕੇ ਤੋਂ ਸਾਡੇ ਮੋਤਵਾਰ ਸਾਥੀ ਪਹੁੰਚੇ ਆ ਸਿਵਲ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸਾਰਿਆਂ ਦਾ ਸਵਾਗਤ ਕਰਦੇ ਆ ਜੀ ਆਇਆਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਇਸ ਸ਼ਾਨਦਾਰ ਆਡੀਟੋਰੀਅਮ ਲਈ ਜੋ ਸਵਾ 4 ਕਰੋੜ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਇਆ ਸਾਰੇ ਸੰਗਰੂਰ ਦੇ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦੀ ਆ ਜੀ ਜੀ ਆਇਆਂ ਕਹਿੰਦੀ ਆ ਸਰ ਜਿੱਥੇ ਅੱਜ ਸਿੱਖਿਆ ਕ੍ਰਾਂਤੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਮੈਂ ਸਰ ਤੁਹਾਡਾ ਵਿਸ਼ੇਸ਼ ਤੌਰ ਤੇ ਸੰਗਰੂਰ ਵਾਲਿਆਂ ਦੇ ਵੱਲੋਂ ਜੋ ਤੁਸੀਂ ਇੱਕ ਨੇਡਰਤਾ ਦੇ ਨਾਲ ਦਲੇਰੀ ਦੇ ਨਾਲ ਸਰ ਨਸ਼ਿਆਂ ਦੇ ਵਿਰੋਧ ਮਹਿੰਮ ਚਲਾਈ ਹੈ ਸਰ ਪਿੰਡਾਂ ਦੀਆਂ ਮਾਵਾਂ ਨੇ ਜਿਹੜੇ ਪਿੰਡਾਂ 'ਚ ਜਦੋਂ ਜਾਇਦ ਹੈ ਤਾਂ ਸਰ ਸਿਰਾ ਜਿਹੜਾ ਮਾਂ ਨਾਲ ਉੱਚਾ ਹੋ ਜਾਂਦਾ ਹੈ ਜਦੋਂ ਮਾਵਾਂ ਸਿਰ ਤੇ ਹੱਥ ਰੱਖ ਕੇ ਤੁਹਾਨੂੰ ਦੁਆਵਾਂ ਦਿੰਦੀਆਂ ਨੇ ਕਿ ਨਸ਼ਿਆਂ ਨੂੰ ਬੰਦ ਕਰਨ ਦੇ ਲਈ ਜੋ ਯੁੱਧ ਨਸ਼ਿਆਂ ਬਰੋਦ ਤੁਸੀਂ ਚਲਾਇਆ ਸਰ ਪੰਜਾਬੀ ਸਰ ਤੁਹਾਡੇ ਵੱਲ ਅੱਖਾਂ ਟੱਡ ਕੇ ਦੇਖ ਰਹੇ ਤੇ ਉਹਨਾਂ ਨੂੰ ਬੜਾ ਮਾਣ ਆ ਸਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਆ ਜਿਹੜਾ ਹੋਰ ਵੱਡੀਆਂ ਪ੍ਰਾਪਤੀਆਂ ਕਰੋ ਸਰ ਤੁਹਾਡਾ ਸਮਾਂ ਜ਼ਿਆਦਾ ਨਹੀਂ ਲਵਾਂਗੇ ਕਿਉਂਕਿ ਤੁਹਾਡੇ ਰਜ਼ੀਵੇਂ ਨੇ ਸੋ ਸਾਰ ਇੱਕ ਵਾਰ ਫੇਰ ਸਾਰੇ ਸੰਗਰੂਰ ਵਾਸੀਆਂ ਦੇ ਵੱਲੋਂ ਸਰ ਤੁਹਾਡਾ ਸਵਾਗਤ ਕਰਦੇ ਆ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜੋ ਮੁਹਿਮ ਪੰਜਾਬ ਸਰਕਾਰ ਵੱਲੋਂ ਮਾਨ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਉਸੇ ਦੀ ਇੱਕ ਤਸਵੀਰ ਪੇਂਟ ਕਰਕੇ ਮੁੱਖ ਮੰਤਰੀ ਜੀ ਨੂੰ ਸਨਮਾਨਿਤ ਕਰਨ ਦੀ ਰਸਮ ਅਦਾ ਕੀਤੀ ਜਾ ਰਹੀ ਹੈ ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣ ਵਾਲੇ ਮਹਿਬੂਬ ਨੇਤਾ ਮਹਿਬੂਬ ਪੰਜਾਬੀ ਸਾਡੇ ਸਾਰਿਆਂ ਦੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਸੱਦਾ ਦੇਣਾ ਕਿ ਉਹ ਆ ਕੇ ਸਾਡੇ ਸਾਰਿਆਂ ਦੇ ਰੂਬਰੂ ਹੋਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਜਿੰਨੇ ਵੀ ਇੱਥੇ ਅਫੀਸਰ ਸਹਿਬਾਨ ਜਿੰਨੇ ਵੀ ਡਾਈਟ ਦੇ ਮੁਲਾਜ਼ਮ ਸਹਿਬਾਨ ਸਟੂਡੈਂਟ ਜਿੰਨੇ ਦਾਦਾ ਦੇ ਵਿੱਚ ਤੁਸੀਂ ਪਹੁੰਚੇ ਹੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਅੱਜ ਸਕੂਲ ਆਫ ਐਮੀਨੈਂਸ ਦੇ ਵੀ ਘਾਟਨ ਕਰਕੇ ਆਏ ਆ ਮੈਂ ਛਾਜਲੀ ਡਾਈਟ ਦੇ ਵਿੱਚ ਤਾਂ ਪਹਿਲੇ ਹੀ ਅੱਛੀਆਂ ਸਹੂਲਤਾਂ ਸੀ ਪਰ ਇਹਨੂੰ ਹੋਰ ਅਪਡੇਟ ਕਰਨ ਲੱਗੇ ਹੋਏ ਆ ਇਹ ਜਿਹੜਾ ਏਰੀਟੋਰੀਅਮ ਹੈ ਇੱਥੇ ਬਹੁਤ ਸਾਰੇ ਬੱਚਿਆਂ ਨੂੰ ਮੌਕਾ ਮਿਲੂਗਾ ਆਪਣੀ ਕਲਾ ਦਿਖਾਉਣ ਦਾ ਕਿਸੇ ਨੂੰ ਭਾਸ਼ਣ ਕਲਾ ਦਾ ਕਿਸੇ ਨੂੰ ਕਵਿਤਾ ਉਚਾਰਨ ਦਾ ਕਿਸੇ ਨੂੰ ਪਰ ਪ੍ਰਮਾਤਮਾ ਨੇ ਜੋ ਵੀ ਬਖਸ਼ੀ ਹੈ ਕਿਸੇ ਨੂੰ فن ਬਖਸ਼ਿਆ ਉਹ ਇੱਥੇ ਸਟੇਜ ਤੇ ਦਿਖਾਉਣ ਦਾ ਮੌਕਾ ਮਿਲੂਗਾ ਆਪਣੇ ਇਹ ਬੜੀ ਘਾਟ ਹੈ ਜਦੋਂ ਬਾਹਰਲੇ ਮੁਲਕਾਂ ਚ ਜਾਈਦਾ ਸੀਗਾ ਸ਼ੋਅ ਵਗੈਰਾ ਕਰਨ ਤਾਂ ਉਹਨਾਂ ਨੇ ਪੁੱਛੀ ਤੁਸੀਂ ਸ਼ੋਅ ਕਿੱਥੇ ਹੈ ਉਹ ਕਹਿੰਦੇ ਜੀ ਸਕੂਲ ਦਾ ਐਡੀਟੋਰੀਅਮ ਹੈ ਅੱਜਕੱਲ੍ਹ ਸਕੂਲ ਚ ਐਡੀਟੋਰੀਅਮ ਹੈ ਹਾਂਜੀ ਸਰੀ ਦੇ ਵਿੱਚ ਹੈ ਜੀ ਐਬਸਫੋਰਟ ਚ ਹੈ ਜੀ ਲੈਂਗਲੀ ਹੈ ਜੀ ਟ੍ਰਾਂਟੋ ਚ ਹੈ ਜੀ ਵਿਨੇਪੈਗ ਚ ਹੈ ਜੀ ਮੈਲਬਨ ਚ ਹੈ ਸਿਡਨੀ ਚ ਹੈ ਕੈਨਬਰਾ ਚ ਹੈ ਸਕੂਲਾਂ ਚ ਬਹੁਤ ਵਧੀਆ ਐਡੀਟੋਰੀਅਮ ਨੇ ਉਹ ਸੋਚਦੇ ਸਾਡੇ ਸਕੂਲਾਂ ਚ ਕਿਉਂ ਨਹੀਂ ਹੈਗੇ ਵੀਰੇ ਸੰਤ ਭਾਰੀ ਬਿਠਾ ਕੇ ਪੀਟੀ ਕਰਾਉਂਦੇ ਆ ਸੰਤ ਧੁੱਪੀ ਬਿਠਾਈ ਰੱਖਦੇ ਸੀ ਉੱਥੇ ਸੰਬੋਧਨ ਕਰੋ ਉਥੇ ਜੇ ਕੁਝ ਆਉਂਦਾ ਤਾਂ ਕਰੋ ਨਹੀਂ ਤਾਂ ਫੇਰ ਨਾ ਕਰੋ ਕਿਉਂਕਿ ਇਨਫਰਾਸਟ੍ਰਕਚਰ ਨਹੀਂ ਹੈਗਾ ਅਸੀਂ ਆਪਣੇ ਕੋਲੇ ਹੁਣ ਇੱਥੇ ਜਿਹੜੇ ਬੱਚੇ ਆਉਣਗੇ ਪਿੱਛੇ ਗ੍ਰੀਨ ਰੂਮ ਬਣੇ ਨੇ ਤਿਆਰੀ ਵਾਸਤੇ ਉਹਨਾਂ ਦੀ ਆਰਟ ਨੂੰ ਬਹੁਤ ਉੱਪਰ ਚੰਡੀਗੜ੍ਹ ਜਾਂਦੇ ਹੁੰਦੇ ਸੀਗੇ ਟੈਗੋਰ ਥੀਏਟਰ ਚ ਮੈਂ ਲੰਦਾ ਸੀ ਯਾਰ ਆ ਤਾਂ ਕਮਾਲ ਚੀਜ਼ ਹੈ ਯਾਰ ਤੁਗਣਾ ਤਿਗਣਾ ਹੌਸਲਾ ਮਿਲ ਜਾਂਦਾ ਹੈ ਮਤਲਬ ਇੱਥੇ ਬਹਿ ਕੇ ਤੁਹਾਡੇ ਸਕੂਲ ਦੀ ਕਨਵੋਕੇਸ਼ਨ ਵੀ ਹੋਊਗੀ ਬੱਚਿਆਂ ਨੂੰ ਬਹੁਤ ਸਾਰੇ ਵਿਜ਼ਿਟਿੰਗ ਪ੍ਰੋਫੈਸਰ ਆਉਣਗੇ ਉਹ ਇੱਥੇ ਬੱਚਿਆਂ ਨੂੰ ਸੰਬੋਧਨ ਕਰਨਗੇ ਬੱਚੇ ਸਵਾਲ ਪੁੱਛਣਗੇ ਤਾਂ ਇੱਕ ਮਾਹੌਲ ਮਿਲੂਗਾ ਨਹੀਂ ਤਾਂ ਆਪਾਂ ਨੂੰ ਤਾਂ ਸੰਗਰੂਰ ਵਾਲਿਆਂ ਨੂੰ ਕਹਿੰਦੇ ਸੀ ਤਾਂ ਮਤਲਬ ਪਛੜੇ ਹੋਏ ਨੇ ਪਰੇਸ ਸਾਹ ਸੰਗਰੂਰ ਵਾਲਿਆਂ ਨੇ ਪਾਸਾ ਪਲਟਿਆ ਉਹਨਾਂ ਫੌਜ ਦੇ ਵਿੱਚ ਜਦੋਂ ਬਰੇਡ ਹੁੰਦੀ ਹੈ ਜਦੋਂ ਆਪਾਂ ਦੇਖਦੇ ਆਂ ਆਪਾਂ ਵੀ ਦੇਖਦੇ ਆਂ 26 ਜਨਵਰੀ ਨੂੰ ਜਾਂ 15 ਅਗਸਤ ਨੂੰ ਜਿਹੜਾ ਸਭ ਤੋਂ ਪਿੱਛੇ ਹੁੰਦਾ ਆਪਾਂ ਉਹਦੇ ਤਰਸ ਕਰਦੇ ਆਂ ਵੀ ਇਹ ਜਿਹੜਾ ਮੇਨ ਆ ਉਹ ਤਾਂ ਮੂਹਰੇ ਲਾਇਆ ਹੋਇਆ ਇਹਨਾਂ ਨੇ ਸਭ ਤੋਂ ਪਿੱਛੇ ਵਾਲਾ ਤਾਂ ਵਿਚਾਰਾ ਉਹੀ ਐ ਇੰਜ ਕਰਦਾ ਫਿਰਦਾ ਹੈ ਵੰਦੀ ਪੂਰੇ ਕੀਤੇ ਤਾਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜੇਂਗੇ ਪਿੱਛੇ ਮੁੜ ਉਹ ਪਿੱਛੇ ਮੁੜਾ ਜਿਹੜਾ ਸਭ ਤੋਂ ਪਿੱਛੇ ਵਾਲਾ ਹੁੰਦਾ ਸਭ ਤੋਂ ਮੁੜੇ ਹੋ ਜਾਂਦਾ ਜੀ ਆਹੀ ਸੰਗਰੂਰ ਨਾਲ ਹੋਇਆ ਜੀ ਪਹਿਲਾਂ ਆਪਾਂ ਨੂੰ ਸਭ ਤੋਂ ਪਿੱਛੇ ਹੀ ਕਹਿੰਦੇ ਸੀ ਐਸਾ 2022 ਚ ਪਲਟਾ ਮਾਰਿਆ ਹੁਣ ਸਭ ਤੋਂ ਅੱਗੇ ਆਪਾਂ ਹੁਣ ਇੱਧਰ ਨੂੰ ਆਉਂਦੇ ਸਾਰੇ ਸੰਗਰੂਰ ਵਾਲੇ ਨੂੰ ਮਿਲਣੇ ਵੀ ਸੰਗਰੂਰ ਵਾਲੇ ਆਹ ਚਾ ਯਾਰ ਕਮਾਲ ਹੈ मैं थोनु क्या थोड़ी कहाया कर भी थोड़ी मिलना आया करना ने, ने पलटिया पा, पासा हाँ पासा पलटे मैं कोई राजनीतिक भाषण नहीं देना आया मैं कोई सहान करने आया थोड़ा पैसा थोड़े दिलाया ना मेरे कोई मशीन है पैसे वाली ना मेरा इस एडिटोरीयम च कोई हिस्सा है। हिस्सा थोड़ा है। ਤੋਡੇ ਬੱਚਿਆਂ ਦਾ ਉਹ ਤਰੱਕੀਆਂ ਕਰਨ ਮੈਨੂੰ ਖੁਸ਼ੀ ਹੋਊਗੀ ਸੋ 400 ਸੀਟਾਂ ਦਾ ਇਹ ਜਿਹੜਾ ਐਟੋਰੀਅਮ 40 ਏਸੀ ਲੱਗੇ ਨੇ 1993 ਚ ਇਸ ਸੰਸਥਾ ਦੀ ਸਥਾਪਨਾ ਹੋਈ ਸੀ 1993 ਚ ਯਾਨੀ ਕਿ ਸਮਝ ਲਓ 32 ਸਾਲ ਪਹਿਲਾਂ ਤਾਂ ਬਾਈ ਡਾਈਟ ਸੰਸਥਾਵਾਂ ਨੇ ਪੰਜਾਬ ਚ 17 ਚੱਲ ਰਹੀਆਂ ਨੇ ਤਰਨਤਾਰ ਨੂੰ ਬਰਨਾਲਾ ਪਠਾਨਕੋਟ ਫਾਜ਼ਿਲਕਾ ਤੇ ਮੁਹਾਲੀ ਵਾਲੀਆਂ ਜਿਹੜੀ ਨੇ ਉਪਰੀ ਸਰਵਿਸ ਟ੍ਰੇਨਿੰਗ ਕੋਰਸ ਵਾਸਤੇ ਉਹਨਾਂ ਦਾ ਕਰ ਰਹੇ ਆ ਪਰ ਉਪਰ ਕਿਰਿਆ ਦੇ ਅਧੀਨ ਨੇ ਸੋ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦਾ ਐਡੀਟੋਰੀਅਮ ਛੋਟੇ ਛੋਟੇ ਫੰਕਸ਼ਨ ਉਹੀ ਕਿਸੇ ਬਿਜ਼ਨਸ ਵਾਲਿਆਂ ਨੇ ਕੋਈ ਆਪਣੀ ਕੋਈ ਨਮਾਇਸ਼ ਲਾਉਣੀ ਹੈ ਪ੍ਰਦਰਸ਼ਨੀ ਲਾਉਣੀ ਹੈ ਉਹਦੇ ਵਾਸਤੇ ਨਹੀਂ ਤਾਂ ਆਪਾਂ ਨੂੰ ਮੈਰਿਜ ਪੈਲਸ ਅ ਟਾਈਪ ਆਫ ਕੰਮ ਕਰਨਾ ਪੈਂਦਾ ਉੱਥੇ ਆਵਾਜ਼ ਦੀ ਬਹੁਤ ਪ੍ਰੋਬਲਮ ਹੁੰਦੀ ਹੈ ਉਹਦੇ ਆਵਾਜ਼ ਸਮਝ ਨਹੀਂ ਆਉਂਦੀ ਇਹ ਬਕਾਇਦਾ ਤੌਰ ਤੇ ਸਾਊਂਡ ਪ੍ਰੂਫ ਬਣਾਇਆ ਗਿਆ ਮੇਰੀ ਬਾਤ ਤੁਹਾਨੂੰ ਸਮਝ ਆ ਰਹੀ ਹੈ ਨਾ ਸਾਰਿਆਂ ਸਮਝ ਆ ਰਹੀ ਐ ਨਾ ਇਟਸ ਸਾਊਂਡ ਪ੍ਰੂਫ ਹੈ ਸਟੂਡੀਓ ਵਾਲਾ ਮਟੀਰੀਅਲ ਆਇਆ ਹੈ ਸੁਸੰਗਰੂਰ ਜ਼ਿਲ੍ਹੇ ਨੇ ਬੜੇ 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 ਕਲਾਕਾਰ ਪੈਦਾ ਕੀਤੇ ਨੇ ਤੇ ਇੱਥੇ ਵੀ ਪਰਫਾਰਮੈਂਸਸ ਹੋਣਗੀਆਂ ਆ ਸਟੇਜ ਬਹੁਤ ਵੱਡੀ ਹੈ ਇੱਥੇ ਵੀ ਨਾਟਕ ਖੇਡੇ ਜਾਣਗੇ ਇੱਥੇ ਵੀ ਕਲਾ ਦਾ ਪ੍ਰਦਰਸ਼ਨ ਹੋਊਗਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਗੁੱਡ ਲੱਕ ਹੈ ਨਾ ਕਿ ਆ ਬੱਚੇ ਬੱਚੀਆਂ ਇਹੀ ਇੱਥੇ ਕੱਲ ਨੂੰ ਸਟੇਜ ਤੇ ਹੋਣਗੇ ਆਨਫੀਡੈਂਸ ਬਣੂਗਾ ਇਹੀ ਕੱਲ ਨੂੰ ਬڑے-ਬڑے ਲੀਡਰ ਬਣਨਗੇ ਆ ਬڑے-ਬڑے ਵਕੀਲ ਬਣਨਗੇ ਇਨਾਂ ਚੋਂ ਹੀ ਬڑے-ਬڑے ਜੱਜ ਬਣਨਗੇ ਉਹ ਜ਼ਾਦਾ ਅਗਲੇ ਮੰਤਰੀ ਮੰਡਲ ਚ ਥੋਡੇ ਚੋ ਇੱਕ ਅਦਾ ਇੱਥੇ ਬੈਠਾ ਹੋਵੇ ਕੀ ਪਤਾ ਲਾਦਾ ਵਕਤ ਦਾ ਜੀ ਸੰਗਰੂਰ ਵਾਲੇ ਨੇ ਕੀ ਪਤਾ ਕਿਹਨੂੰ ਚੁਣ ਲੈਣ ਤੋ ਕੌਨਫੀਡੈਂਸ ਰੱਖੋ ਦ੍ਰਿੜ ਇਰਾਦੇ ਰੱਖੋ ਕਾਮਯਾਬੀ ਦੇ ਟੀਚਰ ਤੁਹਾਡੇ ਕੋਲੇ ਬਹੁਤ ਵਧੀਆ ਨੇ ਤੁਹਾਡੀ ਮਿਹਨਤ ਤੇ ਮੈਨੂੰ ਕੋਈ ਸ਼ੱਕ ਨਹੀਂ ਮਾਪਿਆਂ ਨੇ ਤੁਹਾਨੂੰ ਮੌਕਾ ਦਿੱਤਾ ਕਿ ਬੇਟਾ ਉਡਾਰੀਆਂ ਮਾਰੋ ਮਾਪਿਆਂ ਦਾ ਨਾਮ ਉੱਚਾ ਕਰੋ ਫਸਟ ਆਉਂਗੀਆਂ ਫਸਟ ਆਉਂਗੇ ਤਾਂ ਮਾਪਿਆਂ ਦਾ ਮਾਣ ਵੱਧਾ ਪਰ ਉਹਦੇ ਵਾਸਤੇ ਮਾਹੌਲ ਦੇਣਾ ਉਹ ਸਾਡਾ ਕੰਮ ਹੈ ਵਸੀਤਵਾਂ ਨੂੰ ਪ੍ਰੋਵਾਈਡ ਕਰਵਾਵਾਂਗੇ ਬਹੁਤ ਸਿਆਣੇ ਸਿਆਣੇ ਬੰਦੇ ਮੇਰੇ ਸੰਗ ਰੂਜਲੇ ਦੇ ਦੋਸਤ ਮਿੱਤਰ ਬੈਠੇ ਨੇ ਮੈਂ ਜਾਣਦਾ ਬਹੁਤਿਆਂ ਨੂੰ ਤਾਂ ਮੈਂ ਜਾਣਦਾ মিডিਆ ਵਾਲੇ ਸੱਜਣ ਬੈਠੇ ਨੇ ਕਿਉਂਕਿ ਇੱਥੋਂ ਹੀ 2014 ਚ ਬੂਟਾ ਲੱਗਿਆ ਸੀ ਫਿਰ 19 ਚ ਬੂਟਾ ਲੱਗਿਆ 22 ਚ ਤਾਂ ਫਿਰ ਪਿੱਪਲ ਹੀ ਗੱਡਤਾ ਤੁਸੀਂ ਇੱਕ ਤੋਂ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ ਮੁਬਾਰਕ ਵੀ ਦਿੰਦਾ ਔਰ ਮੈਨੂੰ ਉਮੀਦ ਹੈ ਕਿ ਇਸ ਆਡੀਟੋਰੀਅਮ ਨਾਲ ਤੁਹਾਡੇ ਕੌਨਫੀਡੈਂਸ ਬਹਾਲ ਕਰਨ ਚ ਬਹੁਤ ਤੁਹਾਨੂੰ ਬਲ ਮਿਲੇਗਾ ਇੱਥੇ ਲੈਕਚਰ ਦੇ ਮੁਕਾਬਲੇ ਵੀ ਹੋਣਗੇ ਇੱਥੇ ਹੋਰ ਸਾਰੀਆਂ ਪੜਾਈ ਦੀਆਂ ਗੱਲਾਂ ਵੀ ਹੋਣਗੀਆਂ ਬਹੁਤ-ਬਹੁਤ ਸਾਰਿਆਂ ਨੂੰ ਬਹੁਤ ਮੁਬਾਰਕ ਮੈਂ ਕੋਈ ਰਾਏ ਨਹੀਂ ਤੇ ਇੱਕ ਗੱਲ ਸਕੂਲਾਂ ਚ ਜਾ ਕੇ ਕਰਦਾ ਨਹੀਂ ਕਿਉਂਕਿ ਵਿਦਿਆ ਦਾ ਮੰਦਰ ਹੈ ਤੇ ਪੱਤਰਕਾਰ ਵੀਰੇ ਬੈਠੇ ਨੇ ਮੈਂ ਕਰ ਹੀ ਆਇਆ ਹਾਂ অলਮੋਸਟ ਸਾਰੇ ਲਾਲੀ ਬੈਠਾ ਹੈ ਕੀਰਤੀ ਬੈਠਾ ਹੈ ਜਨਾਬ ਜੀ ਬੈਠੇ ਸਾਰੇ ਉਹ ਮੈਂ ਛਾਜਲੀ ਬੋਲੀ ਆਇਆ ਤਾਂ ਮੈਂ ਬਹੁਤ ਆ ਜਿਆਦਾ ਬੋਲਦਾ ਵੀ ਨਹੀਂ ਬੋਲੀ ਤਾਂ ਉਹੀ ਜਾਂਦੇ ਆਂ ਕੀ ਕਰੀਏ ਕੋਈ ਕਹਿੰਦਾ ਪੰਜਾਬ ਆਂ ਵਾਈਫਰ ਨੇ 32 ਆਜੀ ਭਾਈ ਇਹਨੇ 12 ਚੱਲ ਗਏ ਆ ਮੈਂ ਐਸੀ ਕਰੀ ਦੱਸੋ ਕਿੱਥੇ ਨੇ ਕਹਿੰਦੇ ਇਹ ਨਹੀਂ ਦੱਸ ਸਕਦੇ ਸੀ ਸਾਨੂੰ دہشت ਪਾਉਣੀ ਚਾਹੁੰਦੇ ਆ ਸਾਨੂੰ ਡਰਾਉਣਾ ਚਾਹੁੰਦੇ ਤੁਸੀਂ ਬਸ ਆਹੀ ਪੰਗਾ ਹੈ ਵੀ ਆਮਕਰਾਂ ਦਾ ਮੁੰਡਾ ਸਤੌਜ ਪਿੰਡ ਦਾ ਮਹਿੰਦਰਮੱਡ ਦਾ ਮੁੰਡਾ ਮੁੱਖ ਮੰਤਰੀ ਕਾ ਬਣ ਗਿਆ ਬਸ ਆ ਪੰਗਾ ਬਸ ਹੋਰ ਕੋਈ ਪੰਗਾ ਨਹੀਂ ਪਹਿਲਾਂ ਉਹਨਾਂ ਦੀ ਇਹੀ ਟੀਵੀ ਚੈਨਲ ਮੈਨੂੰ ਕਹਿੰਦੇ ਸੀ ਕਾਮੇਡੀ ਕਿੰਗ ਭਗਵੰਤ ਮਾਨ ਹੁਣ ਉਸੇ ਟੀਵੀ ਤੇ ਆ ਜਾਂ ਕਹਿੰਦੇ ਬੰਦਾ ਬਹੁਤ ਮਾੜਾ ਹੈ ਬਹੁਤ ਮਾੜਾ ਬੰਦਾ ਬਈ ਕਿਉਂਕਿ ਪਹਿਲਾਂ ਮੈਂ ਇਹਨਾਂ ਦੀ ਕੁਰਸੀਆਂ ਨੂੰ ਖਤਰਾ ਨਹੀਂ ਸੀ ਉਹਨਾਂ ਨੇ ਕੁਰਸੀਆਂ ਖੋਲੀਆਂ ਹੁਣ ਉਹ ਤਾਂ ਕਰਕੇ ਨਾ ਗਾਲਾਂ ਕੱਢੀ ਜਾਂਦੇ ਰਹਿੰਦੇ ਨਿੰਦਿਆ ਕਰੀ ਜਾਂਦੇ ਕਰੀ ਜੋ ਆਪਾਂ ਨੂੰ ਕੀ ਆਪਾਂ ਦਾ ਕੰਮ ਕਰਨਾ ਪੋਜ਼ਿਟਿਵ ਜਦੋਂ ਸੰਗਰੂਹ ਆਉਂਦੇ ਆ ਨਵੀਂ ਊਰਜਾ ਮਿਲਦੀ ਹੈ કુડી પામે જીન મરજી બડે ઘરે વ્યાહી જાવે ઓદી એકુઈ તમન્ના હોન્દી હૈ મેરે પેકેં આલે પાસિયૉ ઠંડીયા હવા માં દે બુલ્લે આઉંડે રહેણ સંગરુર મેરે પેકેને જો સંગરુર આઉનેં તા ઠંડીયા હવા માં દે બુલ્લે ઈ આઉંડે રહેણ પરકિયા કરો લોગોં કો અક્ષર કહેતે સુના હૈ જીંદા રહે તો ફિર મિલેંગે ઇસ દિલ ને કહા હૈ મિલતે રહે તો જીંદા રહેંગે બહોત બહોત ધન્યવાદ ਵਾਟ ਵਾਟ ਜਗ ਮਗਨ ਮਨ ਅਜਿ ਨਾਇਕ ਜੈ ਹੈ ਭਾਰਤ ਭਜ ਰਿ ਧਾਧ ਪੰਜਾਬ ਸਿੰਧ ਗੁਜਰਾਤ ਮਰਾਠਾ ਰਾਜੜ ਕੁਟਕਲਾ ਬੰਗਾ ਬਿਨਿੰਦ ਮਾਚਲ ਯੂਨਾ ਗੰਗਾ ਉਚਲ ਜਲ ਫਿਕਰੰਗਾ ਤਵ ਸੁਭਾਨਾ ਮੇ ਜੈ ुभ आशिष भागे गाहे तव जय दाता जय जय मंगल दायक जय हे भारत भाग्य विधाता ਸੋ ਅਸੀਂ ਵੀ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਅਤੇ ਸਕੂਲ ਸਿੱਖਿਆ ਵਿਭਾਗ ਵੱਲੋਂ ਆਪ ਸਭ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ